ਕਬੀਰ ਸੂਤਾ ਕਿਆ ਕਰਹਿ, ਉਠ ਕੇ ਨਾ ਜਪੇ ਮੁਰਾਰ, ਇੱਕ ਦਿਨ ਸੋਵਨ ਹੋਏਗੋ, ਲਾਂਬੇ ਗੋਡ ਪਸਾਰ।
ਕਬੀਰ ਸੁੱਤਾ ਕਿਆ ਕਰਨਾ, ਸੁੱਤਾ ਹੋਇਆ, ਮਾਇਆ 'ਚ ਲੱਗਿਆ ਹੋਇਆ, ਮਾਇਆ ਦੀ ਕਮਾਈ 'ਚ ਲੱਗਿਆ ਹੋਇਆ, ਸੱਚ ਦੀ ਕਮਾਈ ਵੱਲੋਂ ਸੁੱਤਾ ਹੋਇਆ। ਸੁੱਤਾ ਕਿਆ ਕਰੈ, ਉੱਠ ਕੀ ਨਾ ਜਪੇ ਮੁਰਾਰ, ਉੱਠ ਕੇ ਮੁਰਾਰੀ ਨੂੰ ਕਿਉਂ ਨਹੀਂ ਜਾਣਦਾ ਵੀ ਮੁਰਾਰੀ ਕੌਣ ਹੈ?
ਉੱਠ ਕੇ ਨਾ ਜਪੇ ਮੁਰਾਰ।
ਮੁਰਾਰੀ ਮੁਰਾਰੀ ਕਰੀ ਜਾਂਦਾ, ਉਹ ਮੂਰਤੀ ਮੂਹਰੇ ਟੱਲੀ ਵਜਾਈ ਜਾਂਦਾ। ਮੁਰਾਰੀ ਹੁੰਦਾ ਕੌਣ ਹੈ? ਮੁਰਾਰੀ ਹੈ ਜਿਹੜੇ ਤੇਰੇ ਦੁਸ਼ਮਣ ਨੇ ਨਾ, ਉਹਨਾਂ ਦਾ ਦੁਸ਼ਮਣ ਮੁਰਾਰੀ ਹੁੰਦਾ। ਦੁਸ਼ਮਣ ਦੇ ਦੁਸ਼ਮਣ ਨੂੰ ਮੁਰਾਰ ਕਹਿੰਦੇ ਨੇ। ਮੁਰ ਹਰੀ, ਦੁਸ਼ਮਣਾਂ ਦਾ ਨਾਸ਼ ਕਰਨ ਵਾਲਾ ਦੁਸ਼ਮਣ। ਤੇ ਮੁਰਾਰੀ ਮੁਰਾਰੀ ਕਰੀ ਜਾਂਦਾ, ਤੇਰੇ ਦੁਸ਼ਮਣ ਜਿਉਂਦੇ ਤਿਉਂ ਨੇ, ਇਹਨਾਂ ਦਾ ਨਾਸ਼ ਕਿਉਂ ਨਹੀਂ ਕੀਤਾ ਉਹਨੇ? ਲੋਭ ਦਾ ਨਾਸ਼ ਕਿਉਂ ਨਹੀਂ ਕੀਤਾ? ਕ੍ਰੋਧ ਦਾ ਨਾਸ਼ ਕਿਉਂ ਨਹੀਂ ਕੀਤਾ? ਮੋਹ ਦਾ ਨਾਸ਼ ਕਿਉਂ ਨਹੀਂ ਕੀਤਾ? ਤੇ ਮੁਰਾਰੀ ਕਾਹਦਾ ਹੋਇਆ ਜਿਹੜਾ ਨਾਸ਼ ਨਹੀਂ ਕਰ ਰਿਹਾ? ਉਹ ਥਾਣੇਦਾਰ ਕਿਹੜਾ ਡਾਕੂ ਤਾਂ ਧਾੜ ਧਾੜ ਕਰਦੇ ਫਿਰਦੇ ਨੇ ਸਾਰੇ ਸ਼ਹਿਰ ਦੇ ਵਿੱਚ, ਉਹ ਫੜਦਾ ਹੀ ਨਹੀਂ। ਉਹ ਕਹਿੰਦਾ ਤੁਸੀਂ ਥਾਣੇਦਾਰ ਹੈ। ਥਾਣੇਦਾਰ ਕਾਹਦਾ ਹੋਇਆ? ਸਰਕਾਰ ਕਾਹਦੀ ਹੋਈ? ਜੋ ਉਗਰਵਾਦੀ ਫਿਰਦੇ ਨੇ, ਸਾਰਿਆਂ ਨੂੰ ਮਾਰਦੇ ਆ, ਦਹਿਸ਼ਤ ਦਿੰਦੇ, ਸਰਕਾਰ ਉਹਨਾਂ ਮੂਹਰੇ ਬੋਲਦੀ ਨਹੀਂ। ਸਰਕਾਰ ਤਾਂ ਉਹਨਾਂ ਦੀ ਹੋਈ ਉਗਰਵਾਦੀਆਂ ਦੀ। ਉਹ ਮੁਰਾਰੀ ਤਾਂ ਉਗਰਵਾਦੀਆਂ ਦਾ ਹੀ ਬੰਦਾ। ਤੁਹਾਡੇ ਵਾਲਾ ਮੁਰਾਰੀ ਲੋਭੀ ਦਾ ਯਾਰ, ਲੋਭ ਦਾ ਯਾਰ ਹੈ। ਤੇਰਾ ਦੁਸ਼ਮਣ ਹੈ, ਲੋਭ ਦਾ ਦੁਸ਼ਮਣ ਕਾਹਨੂੰ ਹੈ ਉਹ? ਜਿਹੜਾ ਲੋਭ ਤੋਂ ਤੈਨੂੰ ਛਡਾਉਂਦਾ ਹੀ ਨਹੀਂ, ਮੋਹ ਤੋਂ ਛਡਾਉਂਦਾ ਨਹੀਂ, ਦੁਸ਼ਮਣ ਤਾਂ ਤੇਰਾ ਉਹ। ਤੂੰ ਕਹਿੰਦਾ ਮੁਰਾਰ ਹੈ। ਉੱਠ ਕੇ ਨਾ ਜਪੇ ਮੁਰਾਰ, ਅਸਲੀ ਮੁਰਾਰ ਨੂੰ ਜਾਣ ਕੌਣ ਹੈ? ਨਕਲੀ ਮੁਰਾਰ ਲਈ ਫਿਰਦਾ। ਮੁਰਾਰ ਨੂੰ ਜਾਣ ਸਮਝ, ਆਮ ਮੁਰਾਰ ਨਹੀਂ ਹੈ, ਨਕਲੀ ਹੈ ਇਹ। ਕਹਿ ਗਿਆ ਕਬੀਰ ਗੱਲ, ਪਰ ਗੱਲ ਵਿਚਾਰਨ ਵਾਲੀ ਹੈ, ਕੀ ਕਹਿ ਗਿਆ। ਮੁਰਾਰ ਨੂੰ ਤਾਂ ਜਪਦੇ ਨੇ ਸਾਰੇ ਲੋਕ, ਉਹ ਕਾਹਦੇ ਕਹਿੰਦੇ ਉੱਠ ਕੇ ਨਾ ਜਪੇ ਮੁਰਾਰ? ਕ੍ਰਿਸ਼ਨ ਮੁਰਾਰੀ ਹੈ ਇਹਨਾਂ ਦਾ। ਫਿਰ ਕੀ ਕੀਤਾ ਮੁਰਾਰੀ ਨੇ ਕ੍ਰਿਸ਼ਨ ਨੇ? ਦੁਨੀਆ ਦਾ ਲੋਭ ਦੂਰ ਕੀਤਾ। ਕ੍ਰਿਸ਼ਨ ਲੀਲਾ ਚ ਲੋਭ ਦੀ ਤਾਂ ਦੂਰ ਕਰਨ ਦੀ ਗੱਲ ਹੀ ਨਹੀਂ ਹੈ। ਹਾਂਜੀ, ਉੱਠ ਕੇ ਨਾ ਜਪੈ
ਮੁਰਾਰ, ਇੱਕ ਦਿਨ ਸੋਵਣ ਹੋਏਗੋ, ਲਾਂਬੇ ਗੋਡ ਪਸਾਰ।
ਇੱਕ ਦਿਨ ਸੋਵਣ ਹੋਏਗੋ, ਇੱਕ ਦਿਨ ਐਸਾ ਸੌਂ ਜਾਏਗਾ, ਹੁਣ ਤਾਂ ਤੂੰ ਊਂ ਹੀ ਸੁੱਤਾ, ਅਵੇਸਲਾ ਹੋਇਆ ਹੋਇਆ। ਇੱਕ ਦਿਨ ਲਾਂਬੇ ਗੋਡ ਪਸਾਰ। ਆ ਜਿਹੜੇ ਲੰਬੇ ਲੰਬੇ ਗੋਡੇ ਨੇ, ਸਿੱਧੇ ਕਰਕੇ ਸੌਂ ਜਾਣਾ, ਫਿਰ ਉੱਠਣਾ ਹੀ ਨਹੀਂ ਦੁਬਾਰਾ, ਫਿਰ ਜਪਿਆ ਵੀ ਨਹੀਂ ਜਾਣਾ ਤੇਤੇ। ਸੋਵਣ ਹੈ ਉਹ, ਮਰਨੇ ਨੂੰ ਸੋਵਣ ਕਹਿ ਦਿੱਤਾ। ਮਰਨਾ ਹੁੰਦਾ ਹੀ ਨਹੀਂ, Gurbani ਮਰਨਾ ਮੰਨਦੀ ਹੋਈ ਨਹੀਂ। ਹਾਂਜੀ।